ਕੇ ਵੀ ਤਿੰਨ ਚਾਰ ਪੁੱਤਰਾਂ ਨੂੰ ਪਾਲ ਲੈਂਦੀ ਹੈ ਮਾਂ, ਪਰ ਤਿੰਨ ਚਾਰ ਪੁੱਤਰਾਂ ਤੋਂ ਇੱਕ ਮਾਂ ਸੰਭਾਲੀ ਨਹੀਂ ਜਾਂਦੀ, ਸੰਭਾਲੀ ਨਹੀਂ ਜਾਂਦੀ। ਸੋ ਜੋ ਕਹਾਣੀ ਮੇਰੀ, ਉਸ ਦਾ ਟਾਈਟਲ ਹੈ ਇੱਕ ਅੱਖ ਵਾਲੀ ਮਾਂ। ਸੋ ਕੋਈ ਮੁੰਡਾ ਸੀ ਜਿਸ ਨੇ ਕਿ ਜਦੋਂ ਹੋਸ਼ ਸੰਭਾਲੀ ਤਾਂ ਉਹ ਕੀ ਵੇਖਦਾ ਹੈ ਕਿ ਉਸ ਦੀ ਮਾਂ ਦੀ ਇੱਕ ਅੱਖ ਹੈ। ਤਾਂ ਜਦੋਂ ਉਹ ਬੱਚਾ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਸ਼ੁਰੂ ਹੋਇਆ ਤਾਂ ਸਕੂਲ ਦੇ ਵਿੱਚ ਉਸ ਦੇ ਸਹਿਪਾਠੀ ਜੋ ਕਿ ਉਸ ਨੂੰ ਮਜ਼ਾਕ ਕਰਿਆ ਕਰਦੇ ਸੀ, ਕਹਿੰਦੇ ਕਿ ਤੇਰੀ ਮਾਂ ਦੀ ਇੱਕ ਅੱਖ ਹੈ, ਤੇਰੀ ਮਾਂ ਕਾਣੀ ਹੈ। ਸੋ ਉਸ ਨੂੰ ਇੰਨੇ ਕੁ ਮਿਹਣੇ ਤਾਣੇ ਮਾਰਦੇ ਕਿ ਉਹ ਬੱਚੇ ਦਾ ਆਪਣੀ ਮਾਂ ਤੋਂ ਦਿਲ ਹੀ ਉੱਠ ਗਿਆ। ਸੋ ਕੁਝ ਟਾਈਮ ਬਾਅਦ ਉਹ ਬੱਚਾ ਜੋ ਕਿ ਅਗਾਂਹ ਵੱਡੀ ਕਲਾਸ ਦੇ ਵਿੱਚ ਹੋਇਆ, ਉਸਨੇ ਮਿਡਲ ਕਲਾਸ ਦੇ ਵਿੱਚ ਐਡਮਿਸ਼ਨ ਲਈ ਤਾਂ ਉਸ ਦੀ ਮਾਂ ਨੂੰ ਯਾਨੀ ਕਿ ਪੇਰੈਂਟਸ ਨੂੰ ਸਕੂਲ ਦੇ ਵਿੱਚ ਬੁਲਾਇਆ ਗਿਆ। ਤਾਂ ਫਿਰ ਉਸ ਦੀ ਮਾਂ ਨੂੰ ਉੱਥੇ ਸਕੂਲ ਦੇ ਵਿੱਚ ਜਾਣਾ ਪਿਆ। ਤਾਂ ਹੁਣ ਉੱਥੇ ਕੀ ਸੀ ਕਿ ਉੱਥੇ ਥੋੜੇ ਜਿਹੇ ਵੱਡੀ ਉਮਰ ਦੇ ਬੱਚੇ ਸੀ, ਉਹਨਾਂ ਨੇ ਵੀ ਉਸ ਬੱਚੇ ਨੂੰ ਇਸ ਤਰ੍ਹਾਂ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੇਰੀ ਮਾਂ ਦੀ ਇੱਕ ਅੱਖ ਹੈ, ਇਹ ਇੱਕ ਅੱਖ ਤੋਂ ਕਾਣੀ ਹੈ। ਸੋ ਉਹ ਬੱਚਾ ਉਹ ਆਪਣੀ ਮਾਂ ਨਾਲ ਲੜਦਾ ਸੀ, ਕਹਿੰਦਾ ਕਿ ਤੂੰ ਮੇਰੇ ਸਕੂਲ ਦੇ ਵਿੱਚ ਨਾ ਆਈ ਕਰ, ਮੈਨੂੰ ਮੇਰੇ ਸਹਿਪਾਠੀ ਜੋ ਕਿ ਮਜ਼ਾਕਾਂ ਕਰਦੇ ਨੇ ਤੇ ਮੈਨੂੰ ਇੰਨੀਆਂ ਟੀਚਰਾਂ ਕਰਦੇ ਨੇ ਕਿ ਮੇਰਾ ਸਕੂਲ ਦੇ ਵਿੱਚ ਜੀ ਨਹੀਂ ਲੱਗਦਾ। ਤਾਂ ਜਦੋਂ ਉਹ ਬੱਚਾ ਆਪਣੀ ਮਾਂ ਨਾਲ ਲੜਦਾ ਸੀ ਤਾਂ ਉਸ ਦੀ ਮਾਂ ਨੂੰ ਤਾਂ ਕਈ ਵਾਰੀ ਫਿਰ ਵੀ ਜਾਣਾ ਹੀ ਪੈਂਦਾ ਸੀ ਸਕੂਲ ਦੇ ਵਿੱਚ, ਕਿਉਂਕਿ ਆਪਣੇ ਬੱਚੇ ਦੀ ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਹੈ ਤਾਂ ਇਸ ਤਰ੍ਹਾਂ ਉਸ ਨੂੰ ਪੁੱਛਣ ਦੇ ਲਈ ਕਈ ਵਾਰ ਜਾਣਾ ਪੈਂਦਾ ਸੀ। ਹੁਣ ਕੀ ਹੋਇਆ ਕਿ ਉਹ ਬੱਚਾ ਵੱਡੀ ਕਲਾਸ ਯਾਨੀ ਕਿ ਕਾਲਜ, ਉਸ ਤੋਂ ਬਾਅਦ ਯੂਨੀਵਰਸਿਟੀ ਦੀ ਪੜ੍ਹਾਈ ਪੂਰੀ ਕਰਕੇ ਉਸ ਨੂੰ ਕਿਤੇ ਬਾਹਰ ਨੌਕਰੀ ਮਿਲ ਗਈ। ਜਦੋਂ ਉਸ ਨੂੰ ਗਵਰਨਮੈਂਟ ਨੌਕਰੀ ਮਿਲ ਗਈ ਤਾਂ ਹੁਣ ਉਹ ਬੱਚਾ ਬਾਹਰ ਚਲਾ ਗਿਆ। ਉਸ ਨੇ ਉੱਥੇ ਸੋਚਿਆ ਕਿ ਮੈਂ ਹੁਣ ਮੇਰੀ ਮਾਂ ਤੋਂ ਛੁਟਕਾਰਾ ਪਾ ਸਕਦਾ, ਇਸ ਤੋਂ ਬਾਅਦ ਮੈਨੂੰ ਕੋਈ ਵੀ ਇਹ ਗੱਲ ਨਹੀਂ ਆਖੇਗਾ ਕਿ ਤੇਰੀ ਮਾਂ ਕਾਣੀ ਹੈ, ਤੇਰੀ ਮਾਂ ਦੀ ਇੱਕ ਅੱਖ ਹੈ। ਤਾਂ ਉਸ ਨੇ ਕੀ ਕੀਤਾ ਕਿ ਉੱਥੇ ਬਾਹਰ ਜਿੱਥੇ ਉਹਨੇ ਨੌਕਰੀ ਮਿਲੀ ਸੀ, ਉਹਨੇ ਸਕੀਮ ਲਾਈ ਕਿ ਮੈਂ ਇੱਥੇ ਹੀ ਕਿਰਾਏ ਦੇ ਮਕਾਨ ਵਿੱਚ ਰਹਿ ਲਵਾਂ ਤੇ ਮਾਂ ਨੂੰ ਮੇਰਾ ਐਡਰੈਸ ਵੀ ਨਾ ਦੱਸਾਂ।
ਤਾਂ ਇੱਕ ਦਿਨ ਕੀ ਹੋਇਆ ਕਿ ਉਹ ਬੱਚੇ ਦਾ ਕੋਈ ਰਿਲੇਟਿਵ ਸੀ, ਯਾਨੀ ਕਿ ਉਸਨੇ ਉਸਦੀ ਮਾਂ ਨੂੰ ਦੱਸ ਦਿੱਤਾ ਕਿ ਤੇਰਾ ਬੱਚਾ ਉਸ ਜਗ੍ਹਾ ਤੇ ਰਹਿੰਦਾ ਹੈ, ਤੇ ਉਸਨੇ ਵਿਆਹ ਵੀ ਕਰਵਾ ਲਿਆ। ਦੇਖੋ, ਹੁਣ ਉਸ ਬੱਚੇ ਨੇ ਬਿਨਾਂ ਮਾਂ ਨੂੰ ਦੱਸੇ ਹੋਏ ਉੱਥੇ ਵਿਆਹ ਕਰਵਾ ਲਿਆ। ਜਦੋਂ ਮਾਂ ਦੇ ਕੰਨ ਦੇ ਵਿੱਚ ਇਹ ਆਵਾਜ਼ ਪਈ ਕਿ ਉਸਨੇ ਉੱਥੇ ਵਿਆਹ ਕਰਵਾ ਲਿਆ, ਤਾਂ ਮਾਂ ਦੇ ਦਿਲੋਂ ਇੱਕ ਆਵਾਜ਼ ਉੱਠੀ, ਕਹਿੰਦੀ ਕਿ ਪੁੱਤ, ਪਾਣੀ ਤਾਂ ਮੈਂ ਵਾਰਿਆ ਹੀ ਨਹੀਂ, ਵਿਆਹ ਕਿਵੇਂ ਕਰਵਾ ਲਿਆ? ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਕੁਝ ਟਾਈਮ ਬਾਅਦ ਜੋ ਉਸ ਬੱਚੇ ਦਾ ਪ੍ਰਾਇਮਰੀ ਸਕੂਲ ਸੀ, ਉੱਥੇ ਇੱਕ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਜਿੰਨੇ ਵੀ ਉੱਥੋਂ ਬੱਚੇ ਯਾਨੀ ਕਿ ਡਿਗਰੀਆਂ ਲੈ ਕੇ ਜਾਂ ਹੋਰ ਉੱਚੇ ਅਹੁਦੇ ਤੇ ਪੜ੍ਹਾਈ ਕਰਕੇ ਤੇ ਲੱਗ ਗਏ ਨੇ, ਸੋ ਉਹਨਾਂ ਨੂੰ ਉੱਥੇ ਪ੍ਰਾਇਮਰੀ ਸਕੂਲ ਦੇ ਵਿੱਚ ਬੁਲਾਇਆ ਗਿਆ। ਤਾਂ ਜਦੋਂ ਉਹ ਬੱਚਾ ਪ੍ਰਾਇਮਰੀ ਸਕੂਲ ਦੇ ਵਿੱਚ ਆਇਆ ਤਾਂ ਉਹ ਕੀ ਦੇਖਦਾ ਹੈ ਕਿ ਉਸ ਸਕੂਲ ਦੇ ਵਿੱਚ ਉਸ ਦੀ ਮਾਂ ਉਸ ਨੂੰ ਨਹੀਂ ਦਿਸੀ। ਉਸਨੇ ਸੋਚਿਆ, ਸ਼ੁਕਰ ਹੈ ਕਿ ਮੇਰੀ ਮਾਂ ਇੱਥੇ ਨਹੀਂ ਹੈ, ਨਹੀਂ ਤਾਂ ਮੈਨੂੰ ਲੋਕਾਂ ਨੇ ਹੁਣ ਵੀ ਤਾਨੇ ਮਿਹਣਿਆਂ ਦੇ ਨਾਲ ਲੈ ਲੈਣਾ ਸੀ ਕਿ ਇੱਕ ਅੱਖ ਵਾਲੀ ਤੇਰੀ ਮਾਂ ਹੈ, ਸੋ ਮਾਂ ਤੇਰੀ ਕਾਣੀ ਹੈ, ਇਸ ਤਰ੍ਹਾਂ। ਤਾਂ ਉਹ ਉੱਥੋਂ ਹੀ ਸਕੂਲ ਦੇ ਵਿੱਚੋਂ ਹੀ ਵਾਪਸ ਚਲਾ ਗਿਆ। ਕੁਝ ਟਾਈਮ ਪਿਆ, ਉਸ ਦੀ ਮਾਂ ਨੂੰ ਪਤਾ ਲੱਗਾ ਕਿ ਮੇਰਾ ਬੱਚਾ ਇੱਥੇ ਸਕੂਲ ਦੇ ਵਿੱਚ ਆਇਆ ਸੀ, ਤਾਂ ਉਸ ਤੋਂ ਨਹੀਂ ਰਿਹਾ ਗਿਆ। ਉਹਨੂੰ ਐ ਲੱਗਿਆ ਕਿ ਮੇਰਾ ਬੱਚਾ ਅਜੇ ਹੈਗਾ ਇਸ ਦੁਨੀਆ ਤੇ। ਪਹਿਲਾਂ ਤਾਂ ਕਿਉਂਕਿ ਉਸ ਬੱਚੇ ਨੇ ਉਹਨੂੰ ਦੱਸਿਆ ਨਹੀਂ ਕਿ ਮੈਂ ਕਿੱਧਰ ਚੱਲਿਆ, ਕੀ ਲੱਗਿਆ, ਵਿਆਹ ਕਰਵਾਇਆ ਕਿ ਨਹੀਂ। ਪਰ ਹੁਣ ਮਾਂ ਕੋਲੋਂ ਕਿੱਥੇ ਰਿਹਾ ਜਾਂਦਾ ਸੀ, ਆਪਣੇ ਪੁੱਤ ਦਾ ਪੰਜ ਸੱਤ ਸਾਲ ਮੂੰਹ ਨਾ ਦੇਖੇ, ਇਹ ਹੋ ਨਹੀਂ ਸਕਦਾ। ਤਾਂ ਉਸ ਦੀ ਮਾਂ ਨੇ ਜਿਵੇਂ ਕਿਵੇਂ ਉੱਥੋਂ ਯਾਨੀ ਕਿ ਐਡਰੈਸ ਕਿਸੇ ਬੱਚੇ ਕੋਲੋਂ ਲਿਆ ਤੇ ਉਹਨੇ ਉਸ ਜਗ ਟਿਕਾਣੇ ਨੂੰ ਲੱਭ ਲਿਆ। ਤਾਂ ਜਦੋਂ ਉਸ ਦੀ ਮਾਂ ਉਸ ਬੱਚੇ ਦੇ ਘਰ ਪਹੁੰਚੀ ਤਾਂ ਹੁਣ ਉਸ ਬੱਚੇ ਦੇ ਕੋਲ ਦੋ ਬੱਚੇ ਵੀ ਸਨ। ਜਦੋਂ ਉਸ ਦੀ ਮਾਂ ਉਸ ਦੇ ਗੇਟ ਦੇ ਵਿੱਚ ਐਂਟਰ ਕਰਦੀ ਹੈ ਤਾਂ ਕੀ ਦੇਖਦੀ ਹੈ ਕਿ ਦੋ ਬੱਚੇ ਜੋ ਕਿ ਉਸ ਦੇ ਪੋਤਰੇ ਉਹ ਬਾਹਰ ਆ ਰਹੇ ਨੇ। ਤਾਂ ਉਹ ਅਚਾਨਕ ਇੱਕਦਮ ਰੋਣ ਲੱਗ ਪੈਂਦੇ ਨੇ, ਕਹਿੰਦੇ ਕਿ ਇਹ ਕੌਣ ਆ ਗਿਆ, ਭੂਤ ਆ ਗਿਆ, ਇੱਕ ਅੱਖ ਐ ਇਸ ਦੀ ਤਾਂ। ਤੇ ਜ਼ੋਰ ਜ਼ੋਰ ਦੀ ਉਹਨਾਂ ਨੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਇੰਨੇ ਕੁ ਡਰ ਗਏ ਕਿ ਉਹਨਾਂ ਦਾ ਦਿਲ ਹੀ ਕੰਬ ਗਿਆ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਮੁੰਡਾ ਉਸ ਮਾਂ ਦਾ ਜੋ ਕਿ ਬਾਹਰ ਆਇਆ, ਬਾਹਰ ਆ ਕੇ ਉਸਨੇ ਪਛਾਣਿਆ ਕਿ ਇਹ ਕਿਵੇਂ ਆ ਗਈ ਇੱਥੇ, ਇਹਨੂੰ ਐਡਰੈਸ ਕਿਹਨੇ ਦੇ ਦਿੱਤਾ, ਇਹਨੇ ਮੇਰੇ ਬੱਚੇ ਡਰਾ ਦਿੱਤੇ ਨੇ। ਉਹਨੇ ਜ਼ੋਰ-ਜ਼ੋਰ ਦੀ ਆਪਣੀ ਮਾਂ ਨੂੰ ਪਾਣੀ ਤੱਕ ਨਹੀਂ ਪੁੱਛਿਆ ਤੇ ਗੇਟ ਦੇ ਵਿੱਚੋਂ ਹੀ ਉਸ ਨੂੰ ਬਾਹਰ ਨੂੰ ਧੱਕੇ ਮਾਰ ਕੇ ਤੇ ਨਾਲੇ ਉਹਨੂੰ ਗਾਲਾਂ ਕੱਢੀਆਂ, ਕਹਿੰਦਾ ਕਿ ਤੂੰ ਮੇਰੇ ਬੱਚੇ ਡਰਾ ਦਿੱਤੇ ਨੇ, ਕਿਉਂ ਆਈ ਤੂੰ ਇੱਥੇ?
ਕੀ ਲੈਣ ਆਈ ਹੈ ਤੂੰ, ਚਲੀ ਜਾ ਤੂੰ ਇੱਥੋਂ ਵਾਪਸ। ਤਾਂ ਉਸਨੇ ਯਾਨੀ ਕਿ ਬੱਚੇ ਨੇ ਆਪਣੀ ਮਾਂ ਨੂੰ ਗੇਟ ਦੇ ਵਿੱਚੋਂ ਹੀ ਬਾਹਰ ਭਜਾ ਦਿੱਤਾ ਤਾਂ ਕਿ ਉਸ ਨੂੰ ਉਸ ਦੀ ਘਰ ਵਾਲੀ ਨਾ ਵੇਖ ਲਵੇ, ਤੇ ਕਿਉਂਕਿ ਉਹ ਵੀ ਉਸ ਨੂੰ ਟੀਚਰ ਕਰ ਸਕਦੀ ਸੀ ਕਿ ਇਹ ਕਾਣੀ ਜੀ ਕੌਣ ਸੀ। ਉਸ ਤੋਂ ਬਾਅਦ ਕੁਝ ਸਮਾਂ ਪਿਆ ਤਾਂ ਉਸ ਦੇ ਪਿੰਡ ਵਿੱਚ ਫਿਰ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਫੰਕਸ਼ਨ ਰੱਖਿਆ ਗਿਆ। ਸੋ ਤੇ ਫਿਰ ਉਹਨਾਂ ਬੱਚਿਆਂ ਨੂੰ ਬੁਲਾਇਆ ਗਿਆ ਤਾਂ ਉਹ ਬੱਚਾ ਫਿਰ ਉੱਥੇ ਸਕੂਲ ਦੇ ਵਿੱਚ ਗਿਆ। ਇਸ ਵਾਰ ਉਸਨੇ ਮੀਟਿੰਗ ਅਟੈਂਡ ਕੀਤੀ। ਉਸ ਤੋਂ ਬਾਅਦ ਉਹ ਬੱਚਾ ਸੋਚਣ ਲੱਗਾ ਕਿ ਯਾਰ ਮੇਰੀ ਇੱਥੇ ਦੋ ਚਾਰ ਮਰਲੇ ਜਗ੍ਹਾ ਵੀ ਸੀ ਜਿੱਥੇ ਮੈਂ ਰਹਿੰਦਾ ਸੀ, ਮੇਰੀ ਮਾਂ ਰਹਿੰਦੀ ਸੀ। ਹੁਣ ਉਸਦੇ ਦਿਲ ਦੇ ਵਿੱਚ ਲਾਲਚ ਆ ਗਿਆ ਥੋੜਾ, ਕਹਿੰਦਾ ਕਿ ਮੈਂ ਕਿਉਂ ਨਾ ਉਹ ਜਗ੍ਹਾ ਵੇਚ ਕੇ ਜਿੱਥੇ ਬਾਹਰ ਰਹਿ ਰਿਹਾ ਉੱਥੇ ਆਪਣਾ ਪਲਾਟ ਲੈ ਲਵਾਂ, ਹੋਰ ਨਹੀਂ ਥੋੜਾ ਆ ਜਾਏਗਾ। ਤਾਂ ਬੱਚਾ ਕੀ ਕਰਦਾ ਕਿ ਉੱਥੋਂ ਮੀਟਿੰਗ ਅਟੈਂਡ ਕਰਕੇ ਆਪਣੇ ਘਰ ਚਲਾ ਜਾਂਦਾ। ਤਾਂ ਜਾਂਦੇ ਕੀ ਦੇਖਦਾ ਕਿ ਉਹ ਪੰਦਰਾਂ ਸਾਲ ਪੁਰਾਣਾ ਘਰ ਜੋ ਕਿ ਇੱਕ ਖੰਡਰ ਦੀ ਤਰ੍ਹਾਂ ਬਣਿਆ ਪਿਆ ਸੀ, ਕੱਚਾ ਕਮਰਾ ਸੀ, ਬਾਲਿਆਂ ਨੂੰ ਸਿਵੀਆਂ ਲੱਗੀਆਂ ਪਈਆਂ ਸਨ। ਤਾਂ ਉਹ ਕੀ ਦੇਖਦਾ ਕਿ ਕਦੇ ਨਹੀਂ ਲਿੰਬਿਆ, ਐ ਲੱਗਦਾ ਸੀ ਕਿਉਂਕਿ ਹੁਣ ਬੁੱਢੀ ਮਾਈ ਸੀ ਵਿਚਾਰੀ, ਉਸ ਦੇ ਹੱਡ ਪੈਰ ਕੰਮ ਕਰਦੇ ਨਹੀਂ ਸੀ, ਤਾਂ ਉਸਨੇ ਕਿੱਥੋਂ ਲਿੰਬਣਾ ਸੀ ਘਰ। ਜੇ ਉਸ ਦਾ ਮੁੰਡਾ ਹੀ ਨਹੀਂ ਸਾਥ ਦਿੰਦਾ ਸੀ ਤਾਂ ਗਵਾਂਢੀਆਂ ਨੇ ਕੀ ਲੰਬਾਉਣਾ, ਤੇ ਸਾਰਾ ਚੁੱਲ੍ਹਾ ਚੌਂਕਾ ਸਭ ਟੁੱਟਿਆ ਪਿਆ। ਤਾਂ ਜਦੋਂ ਉਹ ਬੱਚਾ ਆਪਣੇ ਘਰ ਪਹੁੰਚਦਾ, ਉੱਥੇ ਜਾ ਕੇ ਦੇਖਦਾ ਉੱਥੇ ਕੋਈ ਨਹੀਂ ਸੀ। ਜਦੋਂ ਵੇਖਦਾ ਕਿ ਉੱਥੇ ਕੋਈ ਨਹੀਂ ਸੀ ਤਾਂ ਇੱਕਦਮ ਸ਼ਾਂਤ ਹੋ ਕੇ ਉੱਥੇ ਬੈਠ ਜਾਂਦਾ। ਉਹਨੇ ਨੂੰ ਇੱਕ ਗਵਾਂਢੀਆਂ ਦਾ ਮੁੰਡਾ ਉਸ ਦੇ ਕੋਲ ਆ ਜਾਂਦਾ। ਉਸ ਦੇ ਹੱਥ ਵਿੱਚ ਇੱਕ ਚਿੱਠੀ ਸੀ। ਉਹ ਮੁੰਡਾ ਕਹਿਣ ਲੱਗਾ ਉਸ ਨੂੰ ਕਿ ਤੇਰੀ ਮਾਂ ਮਰੀ ਨੂੰ ਦਸ ਦਿਨ ਹੋ ਗਏ ਨੇ, ਕਿ ਤੇਰੀ ਮਾਂ ਮਰੀ ਨੂੰ ਦਸ ਦਿਨ ਹੋ ਗਏ ਨੇ ਪੂਰੇ। ਤਾਂ ਉਹ ਇੱਕ ਚਿੱਠੀ ਛੱਡ ਗਈ ਸੀ ਜੋ ਕਿ ਕਹਿੰਦੀ ਸੀ ਕਿ ਮੇਰੇ ਬੱਚੇ ਨੂੰ ਤੂੰ ਦੇ ਦੇ। ਤਾਂ ਉਹ ਹੁਣ ਕਹਿੰਦਾ, ਜਦੋਂ ਉਹਨੇ ਇਹ ਆਵਾਜ਼ ਸੁਣੀ ਨਾ ਕਿ ਤੇਰੀ ਮਾਂ ਨੂੰ ਮਰੀ ਨੂੰ ਦਸ ਦਿਨ ਹੋ ਗਏ ਨੇ, ਤਾਂ ਉਸਨੇ ਇੱਕਦਮ ਖੁਸ਼ੀ ਦਾ ਸਾਹ ਲਿਆ। ਕਹਿੰਦਾ ਸ਼ੁਕਰ ਹੈ ਮਗਰੋਂ ਲੱਥੀ, ਵੀ ਮੇਰੇ ਅੱਖਾਂ ਦੇ ਸਾਹਮਣੇ ਹੁਣ ਨਹੀਂ ਆਵੇਗੀ ਉਹ ਕਦੇ। ਪਰ ਹੁਣ ਜਿਵੇਂ ਉਹ ਉੱਥੇ ਵਿਹਲਾ ਬੈਠਾ ਸੀ, ਉਸ ਤੋਂ ਰਿਹਾ ਨਹੀਂ ਗਿਆ ਤੇ ਉਸ ਬੱਚੇ ਨੇ ਕੀ ਕੀਤਾ ਕਿ ਉਹ ਚਿੱਠੀ ਨੂੰ ਖੋਲਿਆ। ਉਹਨੇ ਸੋਚਿਆ ਚੱਲ ਹੁਣ ਵਿਹਲਾ ਬੈਠਾ ਕੀ ਕਰਾਂ, ਦੇਖ ਲਵਾਂ ਕਿ ਕਾਣੀ ਮਾਂ ਕੀ ਲਿਖ ਗਈ ਹੈ ਮੇਰੇ ਲਈ। ਜਦੋਂ ਚਿੱਠੀ ਖੋਲਦਾ ਤਾਂ ਚਿੱਠੀ ਦੇ ਵਿੱਚ ਕੀ ਲਿਖਿਆ ਸੀ, ਧਿਆਨ ਦੇਣਾ ਜਰਾ। ਉਸ ਚਿੱਠੀ ਦੇ ਵਿੱਚ ਲਿਖਿਆ ਸੀ ਕਿ ਪੁੱਤਰਾ, ਮੈਂ ਅੱਜ ਤੱਕ ਤੈਨੂੰ ਦੁਖੀ ਕਰਦੀ ਰਹੀ, ਤੇਰੇ ਸਕੂਲ ਵਿੱਚ ਆਉਂਦੀ ਰਹੀ, ਤੈਨੂੰ ਮੇਰੇ ਕਰਕੇ ਟੀਚਰਾਂ ਹੁੰਦੀਆਂ ਰਹੀਆਂ ਤੇ ਮੈਂ ਤੇਰੇ ਬੱਚੇ ਵੀ ਡਰਾ ਦਿੱਤੇ, ਸੋ ਇਸ ਲਈ ਮੈਂ ਤੇਰੇ ਤੋਂ ਦਿਲੋਂ ਮਾਫੀ ਮੰਗਣਾ ਚਾਹੁੰਦੀ ਹਾਂ, ਪਰ ਮੈਂ ਇੱਕ ਗੱਲ ਤੈਨੂੰ ਅੱਜ ਸੱਚ ਦੇਣ ਦੱਸ ਦੇਣੀ ਜ਼ਰੂਰੀ ਸਮਝਾਂਗੀ।
ਉਹ ਗੱਲ ਇਹ ਹੈ ਕਿ ਜਦੋਂ ਮੈਂ ਵਿਆਹ ਕੇ ਆਈ ਸਾਂ, ਬਹੁਤ ਸੋਹਣੀ ਸਾਂ ਮੈਂ, ਸੁਨੱਖੀ ਸਾਂ, ਮੇਰੇ ਦੋ ਹੀ ਅੱਖਾਂ ਸਨ ਉਦੋਂ। ਮੈਂ ਬਹੁਤ ਹੀ ਇੰਨੀ ਕੁ ਸੋਹਣੀ ਸਾਂ ਕਿ ਪੁੱਛ ਨਾ ਪੁੱਤਰਾ। ਲੇਕਿਨ ਇੱਕ ਵਾਰ ਕੀ ਹੋਇਆ ਸੀ ਕਿ ਤੂੰ ਜਦ ਛੋਟਾ ਸੀ ਤਾਂ ਤੇਰੀ ਅੱਖ ਦੇ ਵਿੱਚ ਇੱਕ ਡੱਕਾ ਵੱਜ ਗਿਆ ਸੀ, ਜਿਸ ਦੇ ਨਾਲ ਤੇਰੀ ਇੱਕ ਅੱਖ ਖਰਾਬ ਹੋ ਗਈ ਸੀ। ਤੇ ਮੈਂ ਤੈਨੂੰ ਪੁੱਤਰਾ ਬਹੁਤ ਭਜਾਇਆ, ਬਹੁਤ ਜਗ੍ਹਾ ਤੇ ਲੈ ਗਈ, ਹਰ ਹਸਪੀਟਲ ਦੇ ਵਿੱਚ ਤੈਨੂੰ ਮੈਂ ਲੈ ਗਈ, ਪਰ ਡਾਕਟਰਾਂ ਨੇ ਲਾਸਟ ਦੇ ਵਿੱਚ ਜਵਾਬ ਦੇ ਦਿੱਤਾ ਕਿ ਇਸ ਦੀ ਤਾਂ ਅੱਖ ਬਦਲਣੀ ਪਵੇਗੀ। ਤਾਂ ਮੈਂ ਬਹੁਤ ਜਣਿਆਂ ਤੋਂ ਪੁੱਛਿਆ, ਪਰ ਮੈਨੂੰ ਕਿਤੋਂ ਵੀ ਅੱਖ ਨਾ ਮਿਲੀ। ਤਾਂ ਲਾਸਟ ਦੇ ਵਿੱਚ ਪੁੱਤਰਾ, ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਬੱਚਾ ਬਿਨਾਂ ਅੱਖਾਂ ਤੋਂ ਰਵੇ, ਤਾਂ ਮੈਂ ਆਪਣੀ ਹੀ ਇੱਕ ਅੱਖ ਕਢਵਾ ਕੇ ਜੋ ਕਿ ਤੇਰੀ ਅੱਖ ਦੇ ਵਿੱਚ ਫਿੱਟ ਕਰਾ ਦਿੱਤੀ ਸੀ। ਸੋ ਉਹ ਕਹਿਣ ਲੱਗੀ ਕਿ ਮੈਂ ਮੇਰੀ ਹੀ ਅੱਖ ਇੱਕ ਕਢਵਾ ਕੇ ਤੇਰੀ ਅੱਖ ਦੇ ਵਿੱਚ ਫਿੱਟ ਕਰਵਾ ਦਿੱਤੀ ਸੀ, ਤਾਂ ਕਿ ਮੈਂ ਸੋਚਦੀ ਸੀ ਕਿ ਮੇਰੇ ਬੱਚੇ ਨੂੰ ਕਦੇ ਵੀ ਮਿਹਣੇ ਨਾ ਵੱਜਣ ਤੇ ਕਦੇ ਵੀ ਇਸ ਨੂੰ ਟਿੱਚਰ ਨਾ ਹੋਵੇ, ਕਿਉਂਕਿ ਮਾਵਾਂ ਤਾਂ ਫਿਰ ਮਾਵਾਂ ਹੀ ਹੁੰਦੀਆਂ ਨੇ, ਮਾਵਾਂ ਤਾਂ ਫਿਰ ਮਾਵਾਂ ਹੀ ਹੁੰਦੀਆਂ ਨੇ। ਇੰਨੀ ਗੱਲ ਸੁਣ ਕੇ ਉਸ ਬੱਚੇ ਦੀ ਭੁੱਬ ਨਿਕਲ ਗਈ ਤੇ ਉੱਥੇ ਹੀ ਉਹ ਰੋਣ ਲੱਗਾ ਕਿ ਕੀ ਕਰਦਾ ਰਿਹਾ ਮਾਂ ਤੇਰੇ ਨਾਲ ਮੈਂ, ਕੀ ਕਰਦਾ ਰਿਹਾ ਮਾਂ ਮੈਂ ਤੇਰੇ ਨਾਲ, ਪਰ ਹੁਣ ਕੀ ਹੋ ਸਕਦਾ ਸੀ। ਸੋ ਇਸ ਤਰ੍ਹਾਂ।